ਤਾਂ ਮੈਂ ਜਿਹੜਾ ਹੁਣ ਅਸਤੀਫਾ ਦਿੱਤਾ ਹੈ ਉਹਦਾ ਸਵਾਗਤ ਕਰਦਾ ਚਲੋ ਭਾਵੇਂ ਲੇਟ ਜ਼ਰੂਰ ਹੋ ਗਿਆ ਪਰ ਅਸਤੀਫਾ ਦਿੱਤਾ ਹੈ ਸ਼ੈਨ ਹੁਣ ਵੀ ਅਕਾਲੀ ਦਲ ਦੇ ਰਿਵਾਈਵਲ ਵਾਸਤੇ ਅਕਾਲੀ ਦਲ ਦੀ ਮੋਰਸ ਜੀਤੀ ਦੀ ਕੋਈ ਇਹਦੇ ਵਿੱਚੋਂ ਫਾਇਦਾ ਨਿਕਲੇਗਾ ਤੇ ਦੂਸਰਾ ਮੈਂ ਇਹ ਵੀ ਮਹਿਸੂਸ ਕਰਦਾ ਵੀ ਜੇ ਉਹਨਾਂ ਨੇ ਵਾਕਈ ਸੱਚੇ ਮਨੋਂ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਫੇਰ ਪਰ ਮਾਤਮਾ ਮੇਰ ਕਰੂਗਾ ਪਾਰਟੀ ਬੜੀ ਤਗੜੀ ਹੋ ਕੇ ਨਿਕਲੂਗੀ ਆ ਜੇ ਕਿਤੇ ਉਹਨਾਂ ਨੇ ਕੋਈ ਆਫਦਾ ਸਿਰਫ ਪੱਖ ਬਚਾਉਣ ਲਈ ਜਾਂ ਆਪ ਦੇ ਆਪ ਨੂੰ ਸ਼ੀਲਡ ਕਰਨ ਵਾਸਤੇ ਜਾਂ ਕਿ ਕੁਝ ਸਮੇਂ ਲਈ ਜਿਹੜਾ ਹੈ ਲੋਕਾਂ ਨੂੰ ਖਿੱਚਾ ਪਾਉਣ ਲਈ ਜੇ ਕੀਤਾ ਤਾਂ ਫੇਰ ਸ਼ਾਇਦ ਜਿਹੇ ਜਿਹੇ ਰਿਜ਼ਲਟ ਚਾਹੁੰਦੇ ਸ਼ਾਇਦ ਉਸ ਦਾ ਨਾਮ ਹੋਣਾ ਹੈ ਕੀ ਸਮਝੋਗੇ ਹੁਣ ਪਾਰਟੀ ਦੇ ਸਖੀਰ ਵੱਲੋਂ ਅਸਤੀਫਾ ਦੇ ਤੱਕ ਇਹ ਕੌਣ ਹੋ ਸਕਦਾ ਜੋ ਪਾਰਟੀ ਨੂੰ ਮਜ਼ਬੂਤੀ ਦੇ ਨਾਲ ਕਿਉਂਕਿ ਗਰਾਫ ਜਿਹੜਾ ਪਾਰਟੀ ਦਾ ਬਹੁਤ ਡਾਊਨ ਹੋ ਚੁੱਕਿਆ ਹੈ ਕੌਣ ਹੈ ਜੋ ਇੰਨੀ ਮਜ਼ਬੂਤੀ ਤੱਕ ਉੱਪਰ ਲੈ ਜਾ ਸਕਦਾ ਜਿਹੜਾ ਸਾਰੇ ਨੁਕਤੇ ਵੀ ਕਰ ਸਕਦੇ ਵਰਕਰ ਜਿਹੜੇ ਨੇ ਇਹ ਫੈਸਲਾ ਵਰਕਰ ਕਰਨ ਪੰਜਾਬ ਦੇ ਲੋਕ ਕਰਨ ਲੀਡਰ ਦੇ ਫੇਰ ਵੀ ਸਾਡੇ ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਆਪਣੇ ਪਰਸਨਲ ਏਜੰਡੇ ਹੁੰਦੇ ਪਰਸਨਲ ਇੰਟਰਸਟ ਹੁੰਦੇ ਹੋ ਸਕਦਾ ਮੇਰੇ ਕੋਈ ਮੈਂ ਕਿਸੇ ਨੂੰ ਜ਼ਿਆਦਾ ਪਸੰਦ ਕਰਦਾ ਵਾਂ ਕਿਸੇ ਦਾ ਮੇਰੇ ਮਨ 'ਚ ਕਿਸੇ ਪ੍ਰਤੀ ਰੋਸ ਹੋਵੇ ਨਰਾਜ਼ਗੀ ਹੋਵੇ ਸੋ ਇਸ ਲਈ ਮੇਰਾ ਕੀਤਾ ਫੈਸਲਾ ਸ਼ਾਇਦ ਉਹਨਾਂ ਸਹੀ ਨਾ ਹੋਵੇ ਜੋ ਸਾਡੇ ਥੱਲੋਂ ਵਰਕਰ ਜਿਹੜੇ ਜਿਹੜੇ ਡੈਲੀਗੇਟ ਨੇ ਜਾਂ ਥੱਲੋਂ ਚੁਣ ਕੇ ਜਿਹੜੇ ਲੋਕ ਆਉਣਗੇ ਉਹ ਸਹੀ ਫੈਸਲਾ ਕਰ ਸਕਦੇ ਨੇ ਮੈਂ ਪਰ ਇੱਕ ਗਵਾਹਦਾ ਵੀ ਐਸੀ ਕੋਈ ਸ਼ਖਸੀਅਤ ਹੋਵੇ ਜਿਹਦੇ ਤੇ ਕੋਈ ਕਿੰਤੂ ਪਰੰਤੂ ਨਾ ਹੋਵੇ ਕੋਈ ਸਮੁੱਚੇ ਤੌਰ ਤੇ ਪੰਛ ਉਹਦੀ ਗਵਾਈ ਕਬੂਲਦਾ ਹੋਵੇ ਚੰਗੀ ਸ਼ਖਸੀਅਤ ਹੋਵੇ ਪ੍ਰਵਾਨਿਤ ਹੋਵੇ ਐਸੀ ਕੋਈ ਸ਼ਖਸੀਅਤ ਜਿਹੜੀ ਲੱਭਦੀ ਹੈ ਚਾਹੇ ਕੋਈ ਸਿਆਸੀ ਹੈ ਚਾਹੇ ਧਾਰਮਿਕ ਹੈ ਕਿਸੇ ਵੀ ਖੇਤਰ ਦੀ ਹੋਵੇ ਜੇ ਕੋਈ ਅਗਵਾਈ ਕਰਨ ਨੂੰ ਅਕਾਲੀ ਦਲ ਦੀ ਤਿਆਰ ਹੁੰਦੀ ਹੈ ਜਾਂ ਕਰਦੀ ਹੈ ਤਾਂ ਉਹਦਾ ਅਕਾਲੀ ਦਲ ਨੂੰ ਬਹੁਤ ਫਾਇਦਾ ਹੋਏਗਾ ਤੇ ਬੜੇ ਥੋੜੇ ਸਮੇਂ ਵਿੱਚ ਮੈਂ ਕਹਾਂਗਾ ਵੀ ਅਗਲੀਆਂ ਚੋਣਾਂ ਤੱਕ 2 ਸਾਲਾਂ ਵਿੱਚ ਅਕਾਲੀ ਦਲ ਬਹੁਤ ਮਜ਼ਬੂਤ ਹੋ ਕੇ ਨਿਕਲ ਸਕਦਾ ਹੈ ਜੇ ਸਰ ਤੁਸੀਂ ਕਹਿੰਦੇ ਕਿ ਵਰਕਰਾਂ ਦਾ ਫੈਸਲਾ ਹੋਊਗਾ ਵੀ ਕਿਹਨੂੰ ਪ੍ਰਧਾਨ ਬਣਾਉਣਾ ਕੀ ਕੋਈ ਮੁਹਿੰਮ ਚਲਾਈ ਜਾਊਗੀ ਜਾਂ ਵਰਕਰਾਂ ਨਾਲ ਪਿੰਡੋਂ-ਪਿੰਡ ਜਾ ਕੇ ਮੀਟਿੰਗ ਕੀਤੀ ਜਾਊਗੀ ਕਿਸ ਤਰ੍ਹਾਂ ਵਰਕਰਾਂ ਹੋਏਗੀ ਪਰਤੀ ਦੇਖੋ ਉਹਦਾ ਸਿਸਟਮ ਹੁੰਦਾ ਹੈ ਭਰਤੀ ਹੁੰਦੀ ਹੈ ਤੇ ਜਿਹੜੇ ਜਿਹੜੇ ਥੱਲੇ ਮੈਂਬਰਸ਼ਿਪ ਲੈਂਦੇ ਨੇ ਉਹ ਅੱਗੇ ਆਪਣੇ ਸਰਕਲ ਪ੍ਰਧਾਨ ਚੁਣਦੇ ਨੇ ਜ਼ਿਲ੍ਹਾ ਪ੍ਰਧਾਨ ਚੁਣੇ ਜਾਂਦੇ ਨੇ ਡੈਲੀਗੇਟ ਚੁਣੇ ਜਾਂਦੇ ਨੇ ਫਿਰ ਡੈਲੀਗੇਟ ਜਾ ਕੇ ਆਪਣੇ ਪ੍ਰਧਾਨ ਦੀ ਚੋਣ ਕਰਦੇ ਨੇ ਸੋ ਉਹ ਸਿਸਟਮ ਇੱਕ ਬਣਿਆ ਹੋਇਆ ਪਾਰਟੀ ਦਾ ਉਹਦੇ ਮੁਤਾਬਕ ਜਿਹੜਾ ਹੈ ਚੋਣ ਹੋਣੀ ਚਾਹੀਦੀ ਹੈ ਇਕੱਠੇ ਹੋ ਕੇ ਜਾਂ ਤੁਸੀਂ ਇੱਕ ਝੰਡੇ ਦੇ ਥੱਲੇ ਆਉਣ ਲਈ ਤਿਆਰ ਹੋ ਸਾਰੇ ਜਿਹੜੇ ਬਾਗੀ ਲੀਡਰ ਹੋਏ ਸੀ ਅਕਾਲੀ ਦਲ ਤੋਂ ਸੁਧਾਰ ਲਹਿਰ ਬਣਾਈ ਗਈ ਸੀ ਇੱਕ ਟੁੱਟ ਗਈ ਸੀ ਦੇਖੋ ਬਿਲਕੁਲ ਹੋ ਸਕਦੇ ਆ ਇਹ ਤਾਂ ਅੱਜ ਇੱਕ ਚੰਗੀ ਸ਼ੁਰੂਆਤ ਹੋਈ ਹੈ ਜੇ ਮੈਂ ਕਹਾਂ ਜੇ ਉਹਨਾਂ ਨੇ ਵਾਕਈ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਹੈ ਤਾਂ ਇਹਦੇ ਚੋਂ ਮੈਂ ਇਹ ਮੰਨਦਾ ਕਿ ਸਾਰਿਆਂ ਨੂੰ ਆਪਣੀਆਂ ਉਹ ਗੁੱਸੇ ਗਿਲੇ ਪਲਾ ਕੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਤੇ ਜਿਹੜੀਆਂ ਵੀ ਹੋਰ ਵੀ ਤਰ੍ਹਾਂ ਕੋਈ ਕੱਲਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਨਹਿਰ ਵੀ ਹੋਰ ਵੀ ਜਿਹੜੀਆਂ ਕੋਈ ਪਿਛਲੇ ਸਮੇਂ ਦੇ ਵਿੱਚ ਕਿਨਾਂ ਕਾਰਨਾ ਕਰਕੇ ਜਿਹੜੇ ਲੋਕ ਪਾਰਟੀ ਵੱਲ ਹੋਏ ਨੇ ਉਹਨਾਂ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਇੱਕ ਜਗ੍ਹਾ ਤੇ ਤੇ ਪਾਰਟੀ ਦੀ ਦਿਵਾੜੇ ਮਜ਼ਬੂਤ ਕਰਨ ਵੱਲ ਕੰਮ ਕਰੀਏ ਕੀ ਭਾਜਪਾ ਨਾਲ ਵੀ ਆਮੋ ਆ ਟਾਈਮ ਦੇ ਵਿੱਚ ਕੋਈ ਸਮਝੌਤੇ ਨੂੰ ਲੈ ਕੇ ਦੁਬਾਰਾ ਗੱਲ ਚੱਲ ਸਕਦੀ ਹੈ ਯਾਰ ਭਾਜਪਾ ਵਾਲੀ ਤਾਂ ਗੱਲ ਆਪਾਂ ਨੂੰ ਕਰਨ ਦੀ ਲੋੜ ਹੀ ਨਹੀਂ ਜੇ ਅਕਾਲੀ ਦਲ ਆਪ ਦੇ ਆਪ ਵਿੱਚ ਮਜ਼ਬੂਤ ਹੈ ਤਾਂ ਫਿਰ ਖੁਦ ਬਹੁਤ ਸੰਭਰਤ ਹੈ ਪੰਜਾਬ ਦੇ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿੱਤਣ ਚ ਤੇ ਆਪ ਦੇ ਆਪ ਵਿੱਚ ਇੱਕ ਸਭ ਤੋਂ ਵੱਡੀ ਪੰਜਾਬ ਦੀ ਤਾਕਤ ਜਿਹੜਾ ਸ਼ੋਮੀ ਅਕਾਲੀ ਦਲ ਬਣ ਸਕਦਾ ਹੈ ਤੋਂ ਕਿਸੇ ਖੋੜੀਆਂ ਦੀ ਬੀਜੇਪੀ ਦੀਆਂ ਹੋਰ ਕਿਸੇ ਦੀ ਤਾਂ ਲੋੜ ਨਹੀਂ ਪਈ। ਸ੍ਰੀ ਸਵਰਚਾ ਜਿਹੜੇ ਆ ਜੀਵਨੀ ਚੋਣਾਂ ਹੋ ਰਹੀਆਂ ਨੇ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨਹੀਂ ਖੜਾ ਕੀਤਾ ਗਿਆ। ਤੁਸੀਂ ਸਮਝਦੇ ਵੀ ਇਹਦੇ ਨਾਲ ਵੀ ਬੈਕਫੁੱਟ ਤੇ ਗਿਆਗਾ। ਕਿਤਾ ਨੁਕਸਾਨ ਤਾਂ ਹੋਈ ਹੈ। ਕਿਉਂਕਿ ਇੱਕ ਤਾਂ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਸ਼ਾਇਦ ਪਾਰਟੀ ਕਮਜ਼ੋਰ ਹੈ ਜਿਹੜੀ ਚੋਣ ਨਹੀਂ ਲੜਾ ਸਕੀ। ਕਿਸੇ ਡਰੋਂ ਨੇ ਜਿਹੜੀ ਹੈ ਪਾਰਟੀ ਨੇ ਚੋਣ ਨਹੀਂ ਲੜਾਈ। ਤੇ ਜਿਹੜੇ ਲੋਕਲ ਲੀਡਰਸ਼ਿਪ ਹੁੰਦੀਆਂ, ਲੋਕਲ ਵਰਕਰ ਹੁੰਦੇ ਨੇ ਉਹਨਾਂ 'ਚ ਵੀ ਨਿਰਾਸ਼ਾਤ ਹੁੰਦੀ ਹੈ। ਕਿ ਲੋਕਾਂ ਨੇ ਵੋਟ ਤਾਂ ਕਿਸੇ ਨੂੰ ਪਾਉਣੀ ਹੈ ਜੇ ਉਮੀਦਵਾਰ ਖੜਾ ਹੋਇਆ ਤੇ ਜਿਹੜੇ ਲੋਕ ਇੱਕ ਵਾਰੀ ਕਿਸੇ ਹੋਰ ਪਾਸੇ ਤੁਰ ਜਾਂਦੇ ਨੇ ਫਿਰ ਉਹਨੂੰ ਮੋੜਨਾ ਬੜਾ ਔਖਾ ਹੁੰਦਾ ਸੋ ਇਹਦੇ ਨਾਲ ਜਿੱਥੇ-ਜਿੱਥੇ ਚੋਣ ਹੋਈਆਂ ਉੱਥੇ ਵੀ ਤੇ ਵੈਸੇ ਵੀ ਪੰਜਾਬ ਚੋਰਵਾਲ ਔਰ ਔਰਾਲ ਜਿਹੜਾ ਪਾਰਟੀ ਦੇ ਵਿੱਚ ਤੇ ਕਾਟਰ ਦੇ ਵਿੱਚ ਮਿਊਸੀ ਤਾਂ ਆਉਂਦੀ ਆਉਂਦੀ ਹੈ ਇਹ ਤਾਂ ਇਹਦਾ ਸੁਭਾਵਿਕ ਹੈ ਕੀ ਕਿਸੇ ਇਹ ਹਲਕੇ ਦੇ ਵਿੱਚ ਕਿਸੇ ਉਮੀਦਵਾਰ ਨੂੰ ਸਪੋਰਟ ਕਰਨ ਦਾ ਹੈ ਕੁਝ ਕਰ ਰਿਹਾ ਜੇ ਨਹੀਂ ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਰਹੇ हां ਇੰਨਾ ਜ਼ਰੂਰ ਹੈ ਵੀ ਜੇ ਕਿਤੋਂ ਕੋਈ ਪੰਥਕ ਉਮੀਦਵਾਰ ਜਿੱਤ ਸਕਦਾ ਹੈ ਤਾਂ ਅਸੀਂ ਉਸ ਤੇ ਖੁਸ਼ ਹੋਵਾਂ ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਨੇ ਚਾਹੇ ਭਾਜਪਾ ਚਾਹੇ ਕਾਂਗਰਸ ਚਾਹੇ ਆਮ ਆਦਮੀ ਪਾਰਟੀ ਉਹਨਾਂ ਦਾ ਤੁਸੀਂ ਪੰਜਾਬ ਪ੍ਰਤੀ ਰਵੱਈਆ ਸਾਰਿਆਂ ਦਾ ਜਾਣਦੇ ਹੋ ਦੇਖ ਚੁੱਕੇ ਹੋ ਤੇ ਫਿਰ ਵੀ ਜਿਹੜੀਆਂ ਕੋਈ ਪੰਥਕ ਧਿਰਾਂ ਨੇ ਉਹ ਪੰਜਾਬ ਵਾਸਤੇ ਕੌਮ ਵਾਸਤੇ ਸੋਚਦੀਆਂ ਨੇ ਤੇ ਜੇ ਕੋਈ ਵੈਸੇ ਤਾਂ ਤਕਰੀਬਨ ਜ਼ਿਆਦਾਿਆਂ ਦਾ ਬਾਈਕਾਟ ਹੀ ਹੈ ਪਰ ਜੇ ਕੋਈ ਜਿੱਤ ਸਕਦੀ ਹੈ ਤਾਂ ਅਸੀਂ ਤਾਂ ਫੇਰ ਵੀ ਉਹ ਹੀ ਚਾਹਾਂਗੇ ਵੀ ਕੋਈ ਪੰਥਕ ਤੇ ਨਹੀਂ ਜਿੱਤੇ ਸਿੰਘ ਮਾਨ ਦੇ ਦੋ ਤਾਂ ਬਰਨਾਲੇ ਤੋਂ ਚੋਣ ਲੜ ਰਣਾ ਕੀ ਉਹਨਾਂ ਦੇ ਬਰਨਾਲੇ ਚ ਸਪੋਰਟ ਹੋ ਸਕਦੀ ਨਹੀਂ ਅਸੀਂ ਕਿਸੇ ਦਾ ਸਮਰਥਨ ਨਹੀਂ ਕਰ ਰਹੇ ਪਰ ਫੇਰ ਵੀ ਉਹ ਕਹਾਂ ਇਸ ਕੋਈ ਦੋਹਰਾ ਨਹੀਂ ਪੰਥਕ ਤੇ ਨਹੀਂ ਤੇ ਮੇਰੇ ਆਪ ਦੇ ਕੋਲ ਕੋਈ ਅਧਿਕਾਰ ਨਹੀਂ ਮੈਂ ਕਿਸੇ ਦਾ ਸਮਰਥਨ ਕਰ ਸਕਦਾ ਪਾਰਟੀ ਫੈਸਲਾ ਲੈਂਦੀ ਹੈ ਪਰ ਫੇਰ ਵੀ ਬਾਕੀ ਉਮੀਦਵਾਰਾਂ ਨਾਲੋਂ ਤਾਂ ਅਸੀਂ ਉਹਨਾਂ ਨੂੰ ਬਾਕੀਆਂ ਨਾਲੋਂ ਤਾਂ ਚੰਗੀ ਸਮਝਦੇ ਹਾਂ ਤੁਸੀਂ ਸਮਝਿਓ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਕਿਉਂਕਿ ਸਰਕਾਰ ਵੱਲੋਂ ਵੀ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਜਾਂਦਾ ਚਾਹੇ ਕੋਈ ਪੰਜਾਬ ਦੀ ਜਿਹੜੀ ਵੀ ਪਾਰਟੀ ਹੈ ਉਹ ਲੱਗਦਾ ਵੀ ਇਸ ਅਕਾਲੀ ਦਲ ਮਜ਼ਬੂਤ ਸੀਗੀ ਜਾਂ ਉਸ ਨੂੰ ਇਸ ਲਈ ਟਾਰਗੇਟ ਕੀਤਾ ਜਾਂਦਾ ਨਹੀਂ ਦੇਖੋ ਕੋਈ ਗੱਲ ਨਹੀਂ ਕਰ ਟਾਰਗੇਟ ਕਰਦੇ ਨਹੀਂ ਜੇ ਸਾਡੇ ਤੋਂ ਗਲਤੀਆਂ ਹੋਈਆਂ ਕਮੀਆਂ ਰਹੀਆਂ ਤਾਂ ਹੀ ਲੋਕ ਲੋਕਾਂ ਨੇ ਮੂੰਹ ਮੋੜਿਆ ਲੋਕਾਂ ਨੂੰ ਸਿੱਧਾ ਦੋਸ਼ ਨਹੀਂ ਦੇ ਸਕਦੇ ਸਾਨੂੰ ਆਪਦੇ ਆਪ ਨੂੰ ਸੁਧਾਰਨਾ ਪਵੇਗਾ ਅਸੀਂ ਕੋਈ ਇੱਕ ਇਕੱਲੇ ਉਹ ਨਹੀਂ ਕਰਦੇ ਕਿਤੇ ਨਾ ਕਿਤੇ ਵੱਧ ਘੱਟ ਜਿਹੜਾ ਹੈ ਸਾਰਿਆਂ ਨੂੰ ਹੀ ਇਸ ਦੀ ਜ਼ਿੰਮੇਵਾਰੀ ਲੈਣੀ ਪੈਣੀ ਚਾਹੀਦੀ ਹੈ ਬਾਕੀ ਨੁਕਸਾਨ ਕਾਨੀਦਲ ਦੇ ਕਮਜ਼ੋਰ ਹੋਣ ਦਾ ਪੰਜਾਬ ਨੂੰ ਹੋਇਆ ਇਸ ਚ ਕੋਈ ਦੋਸ਼ ਨਹੀਂ ਕਿਉਂਕਿ ਜਿਹੜੀ ਕੋਈ ਰੀਜਨਲ ਪਾਰਟੀ ਹੁੰਦੀ ਹੈ ਉਹੀ ਆਪਦੇ ਸੂਬੇ ਦੀ ਲੜਾਈ ਲੜ ਸਕਦੀ ਜਿਹੜੇ ਕੇਂਦਰੀ ਪਾਰਟੀਆਂ ਨੇ ਉਹਨਾਂ ਦਾ ਕੋਈ ਪੱਕਾ ਸਟੈਂਡ ਨਹੀਂ ਹੁੰਦਾ ਕਿ ਕਿਸੇ ਇੱਕ ਸੂਬੇ ਦੇ ਹੱਕ ਚ ਕਦੇ ਲੜਾਈ ਨਹੀਂ ਲੜ ਸਕਦੀਆਂ ਉਹ ਉਹਨਾਂ ਨੇ ਹਰਿਆਣੇ ਚ ਜਾ ਕੇ ਉਹਦੀ ਗੱਲ ਕਰ ਦੇਣੀ ਆ ਪੰਜਾਬ ਜਾ ਕੇ ਪੰਜਾਬ ਦੀ ਗੱਲ ਕਰ ਦੇਣੀ ਆ ਕਿ ਕਿਸੇ ਹੋਰ ਸਟੇਟ ਜਾ ਕੇ ਉਹਦੀ ਗੱਲ ਕਰ ਲੈਣੀ ਆ ਤੇ ਸੋ ਉਹ ਤਾਂ ਸਿਰਫ ਆਪ ਦਾ ਸਿਆਸੀ ਲਾਹਾ ਲੈਣ ਤੱਕ ਸੋਚਦੀਆਂ ਪਰ ਜਿਹੜੀ ਖੇਤਰੀ ਪਾਰਟੀ ਹੁੰਦੀ ਆ ਉਹ ਆਪਦੀ ਸੂਬੇ ਵਾਸਤੇ ਲੜ ਸਕਦੀ ਹੈ ਉਹਦੇ ਵਾਸਤੇ ਜੂਸ ਸੰਡੇ ਕੁਝ ਪ੍ਰਾਪਤ ਕਰ ਸਕਦੀ ਹੈ ਤੇ ਦੇਖੋ ਇਹ ਹੈਗਾ ਵੀ ਜੇ ਅਕਾਲੀ ਦਲ ਇਹ ਨਹੀਂ ਹੈਗਾ ਵੀ ਪੰਜਾਬ ਦੀ ਕੋਈ ਖੇਤਰੀ ਪਾਰਟੀ ਨਹੀਂ ਉੱਭਰ ਕੇ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਲੋਕਾਂ ਨੇ ਕੋਈ ਹੋਰ ਪਾਰਟੀ ਜਿਹੜੀ ਖੇਤਰੀ ਪਾਰਟੀ ਉੱਪਰ ਸਕਦੀ ਹੈ। ਜਿਵੇਂ ਹੁਣ ਆਪਣੇ ਨੂੰ ਜਿਹੜਾ ਹੈ ਭਾਈ ਸਰਬਜੀਤ ਸਿੰਘ ਅਮਰਪਾਲ ਸਿੰਘ ਨੂੰ ਵੋਟਾਂ ਪਾਈਆਂ ਹੀ ਨਹੀਂ ਨਾ ਉਹ ਵੀ ਇੱਕ ਖੇਤਰੀ ਰੂਪ ਦੇ ਵਿੱਚ ਹੀ ਜਿਹੜਾ ਹੈ ਉਹ ਕੰਮ ਕਰ ਰਹੇ ਸੀਗੇ। ਇੱਕ ਖੇਤਰੀ ਧਿਰੀ ਬਣ ਕੇ ਕੰਮ ਕਰ ਰਹੇ ਸੀਗੇ। ਸੋ ਅਕਾਲੀ ਦਲ ਹੁਣ ਤੱਕ ਸਭ ਤੋਂ ਲੰਬਾ ਸਮਾਂ ਇੱਕ ਖੇਤਰੀ ਪਾਰਟੀ ਦਾ ਰੂਲ ਅਦਾ ਕਰ ਰਹੀ ਪੰਜਾਬ ਦੀ। ਤੇ ਇਹਦਾ ਕਮਜ਼ੋਰ ਹੋਣ ਦੇ ਕਰਕੇ ਉਹ ਦੂਜੀਆਂ ਤੇ ਧਰਾਂ ਜਿਹੜੀਆਂ ਆਪਣੀਆਂ ਉਹ ਵੀ ਆਕਰ ਖੇਤਰੀ ਧਰਾਂ ਨੇ ਤੇ ਇਹ ਇਹ ਸਾਰੀਆਂ ਚੀਜ਼ਾਂ ਨੇ ਕੋਈ ਵੀ ਖੇਤਰੀ ਕੋਈ ਵੀ ਜਿਹੜਾ ਇਲਾਕਾ ਹੈ ਖਾਸ ਤੌਰ ਤੇ ਪੰਜਾਬ ਵਾਗੀਆਂ ਜਿਹੜੀ ਮਿਨੋਰਟੀ ਸਟੇਟ ਨੇ ਉਹਨਾਂ ਚ ਖੇਤਰੀ ਇੱਕ ਤਾਕਤ ਹਮੇਸ਼ਾ ਰਹੇਗੀ ਰਹੇਗੀ ਇਹ ਕਿਸ ਰੂਪ ਚ ਆਉਂਦੀ ਹੈ ਇਹ ਇਹ ਸਮੇਂ ਨਾਲ ਪਤਾ ਚੱਲੇ ਠੀਕ